ਕੋਈ ਤਿਆਰੀ ਨਹੀਂ ਹੈ, ਟੈਨਸ਼ਨ ਬੜੀ ਰਹਿੰਦੀ ਆ। ਮੈਂ ਚਾਹੁੰਦੀ ਮੇਰੇ ਭੈਣ ਭਰਾ ਮੇਰਾ ਸਾਥ ਦੇਣ ਤੇ ਇਹਦੀ ਵੱਧ ਤੋਂ ਵੱਧ ਹੈਲਪ ਕਰਨ।
ਤੁਸੀਂ ਕੋਈ ਸਮਾਨ ਸਮੂਨ ਨਹੀਂ ਲਿਆਂਦਾ ਫਿਰ ਬੇਟੀ ਦਾ ਹਾਲੇ?
ਹਜੇ ਤਾਂ ਕੁਛ ਨਹੀਂ ਲਿਆਇਆ, ਨਾ ਕੋਈ ਸਮਾਨ, ਨਾ ਇਹਦਾ ਕਦੇ ਕੋਈ ਲੀੜਾ ਹੀ ਬਣਿਆ ਜੇ ਹਜੇ। ਹਜੇ ਕੁਛ ਨਹੀਂ ਲਿਆਂਦਾ।
ਦੀਦੀ ਆਪਣੇ ਬੱਚੇ ਮਸਾਂ ਸਕੂਲ ਪੜ੍ਹਾਉਣ ਡੇ ਆ, ਘਰ ਦਾ ਖਰਚਾ ਬਹੁਤ ਮੁਸ਼ਕਲ ਚੱਲਣ ਡਿਆ। ਫਿਰ ਇਸ ਕਰਕੇ ਮੈਂ ਵੀ ਨਹੀਂ ਇੰਨੀ ਡਿਮਾਂਡਾਂ ਕੀਤੀਆਂ, ਹਾਂ ਮੈਨੂੰ ਆਹ ਚਾਹੀਦਾ, ਇੱਦਾਂ ਉੱਦਾਂ ਵਿਆਹ ਕਰੋ।
ਸਕੂਲ ਜਾਂਦੀ ਹਾਂ, ਬੱਚੇ ਸਾਂਭਦੀ, 1000 ਰੁਪਈਆ ਮੈਨੂੰ ਮਿਲਦਾ ਜੀ।
ਘਰ ਦਾ ਗੁਜ਼ਾਰਾ ਫਿਰ ਚੱਲ ਜਾਂਦਾ?
ਮਾੜਾ ਮੋਟਾ ਚੱਲਦਾ ਜੀ। ਮੈਂ ਚਾਹੁੰਦੀ ਹਾਂ ਕਿ ਇਹਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ ਤੇ ਜਿੱਦਾਂ ਦੂਜਿਆਂ ਦਾ ਆਮ ਲੋਕਾਂ ਕੁੜੀਆਂ ਦਾ ਹੁੰਦਾ ਵਿਆਹ, ਉੱਦਾਂ ਇਹਦਾ ਵੀ ਹੋਵੇ।
The summer news ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਕਹਿੰਦੇ ਨੇ ਕਿ ਜਦੋਂ ਘਰ ਦੇ ਵਿੱਚ ਵਿਆਹ ਹੁੰਦਾ ਨਾ, ਤੇ ਵਿਆਹ ਦੀਆਂ ਖੁਸ਼ੀਆਂ ਜਿਹੜੀਆਂ ਨੇ ਉਹ ਸਾਂਭੀਆਂ ਨਹੀਂ ਜਾਂਦੀਆਂ। ਧੀ ਦਾ ਵਿਆਹ ਏ 15 ਤਰੀਕ ਨੂੰ, ਪਰ ਘਰ ਦੇ ਵਿੱਚ ਜਿਹੜਾ ਮਾਹੌਲ ਹੈ ਉਹ ਵਿਆਹ ਵਾਲਾ ਨਹੀਂ ਹੈਗਾ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਇੱਕ ਕਿ ਛੱਤ ਹੈ ਜਿਹੜੀ, ਛੱਤ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਹੜੀ ਇਹ ਛੱਤ ਹੈ ਉਹ ਵੀ ਕਿਤੇ ਨਾ ਕਿਤੇ ਟੀਨਾਂ ਵਾਲੀ ਛੱਤ ਹੈ, ਟੀਨਾਂ ਵਾਲੀ ਛੱਤ ਹੈ। ਘਰ 15 ਤਰੀਕ ਨੂੰ ਧੀ ਦਾ ਵਿਆਹ ਏ, ਪਰ ਵਿਆਹ ਵਾਲਾ ਮਾਹੌਲ ਨਹੀਂ ਲੱਗਦਾ ਪਿਆ। ਇੱਧਰ ਤਸਵੀਰਾਂ ਤੁਹਾਨੂੰ ਇੱਕ ਦਿਖਾ ਦਾਂਗੇ ਕਿ ਲੈਟਰਿਨ ਬਾਥਰੂਮ ਹੈ, ਪਰ ਛੱਤ ਨਹੀਂ ਪਈ ਹੋਈ, ਉੱਪਰ ਛੱਤ ਨਹੀਂ ਪਈ। ਧੀ ਦਾ ਵਿਆਹ ਏ, ਪਰ ਘਰ ਦੇ ਵਿੱਚ ਵਿਆਹ ਵਾਲਾ ਮਾਹੌਲ ਨਹੀਂ ਹੈਗਾ। ਆਪਾਂ ਗੱਲਬਾਤ ਵੀ ਕਰਾਂਗੇ, ਅੰਦਰ ਦੀਆਂ ਵੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਇੱਕੋ ਹੀ ਕਮਰੇ ਦੇ ਵਿੱਚ ਉੱਥੇ ਹੀ ਰੋਟੀ ਬਣਾਉਂਦੇ ਨੇ ਤੇ ਉੱਥੇ ਹੀ ਸੌਂਦੇ ਨੇ। ਇੱਕ ਪਿੱਛੇ ਕਮਰਾ ਏ, ਇੱਕ ਅੱਗੇ ਕਮਰਾ ਏ। ਆਪਾਂ ਗੱਲਬਾਤ ਵੀ ਕਰਾਂਗੇ। ਵਿਆਹ ਏ 15 ਤਰੀਕ ਦਾ ਧੀ ਦਾ, ਪਰ ਕੋਈ ਵਿਆਹ ਵਾਲਾ ਮਾਹੌਲ ਨਹੀਂ। ਸੋ ਤੁਹਾਡੀ ਮਦਦ ਦੀ ਲੋੜ ਹੈ। ਸੋ ਬਹੁਤ ਦਾਨੀ ਸੱਜਣ ਜਿਹੜੇ ਵੀਡੀਓ ਦੇਖਦੇ ਪਏ ਨੇ, ਉਹ ਇਸ ਧੀ ਦੀ ਮਦਦ ਕਰੋ ਤੇ ਪੁੰਨ ਖੱਟੋ। ਕਹਿੰਦੇ ਨੇ ਕਿ ਧੀ ਦਾ ਵਿਆਹ, ਕੰਨਿਆਦਾਨ ਜਿਹੜਾ ਹੁੰਦਾ ਨਾ, ਉਹ ਮਹਾਦਾਨ ਹੁੰਦਾ ਹੈ। ਜਿਹੜਾ ਵੀ ਵੀਡੀਓ ਦੇਖਦਾ ਪਿਆ ਦਾਨੀ ਸੱਜਣ, ਉਹ ਪਲੀਜ਼ ਆਵੇ ਤੇ ਇਹਨਾਂ ਦੀ ਕਿਤੇ ਨਾ ਕਿਤੇ ਬਾਂਹ ਫੜੇ ਤੇ ਮਦਦ ਕਰੇ, ਤਾਂ ਕਿ ਇਹ ਵੀ ਜਿਹੜੀ ਧੀ ਹੈ ਖੁਸ਼ੀ-ਖੁਸ਼ੀ ਆਪਣੇ ਘਰ ਜਾਵੇ। ਆਪਾਂ ਗੱਲਬਾਤ ਕਰਾਂਗੇ, ਧੀ ਨਾਲ ਵੀ ਗੱਲਬਾਤ ਕਰਾਂਗੇ ਤੇ ਨਾਲ ਦੀ ਨਾਲ ਉਸ ਭੈਣ ਨਾਲ ਵੀ ਗੱਲਬਾਤ ਕਰਾਂਗੇ ਜਿਨ੍ਹਾਂ ਨੇ ਇਹਨੂੰ ਆਪਣੇ ਕੋਲ ਲੈਣ ਦਾ ਬਚਪਨ ਦੇ ਵਿੱਚ ਹੀ, ਛੋਟੀ ਉਮਰ ਸੀ, ਆਪਣੇ ਕੋਲ ਲੈਣ ਦਾ, ਮਾਤਾ ਪਿਤਾ ਨਹੀਂ ਹੈਗੇ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਰਸੋਈ ਹੈ, ਅੰਦਰ ਹੀ ਰਸੋਈ ਹੈ ਤੇ ਅੰਦਰ ਹੀ ਰੋਟੀ ਪਾਣੀ ਬਣਾਉਂਦੇ ਨੇ ਤੇ ਅੰਦਰ ਹੀ ਸੌਂਦੇ ਨੇ। ਇੱਕੋ ਕਮਰੇ ਦੇ ਵਿੱਚ ਇੱਕ ਪਿੱਛੇ ਕਮਰਾ ਹੈ ਤੇ ਉੱਪਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਛੱਤ ਜਿਹੜੀ ਪਈ ਹੋਈ ਹੈ, ਛੱਤ ਵੀ ਟੀਨਾਂ ਵਾਲੀ ਛੱਤ ਹੈ। ਇੰਨੀ ਗਰਮੀ ਹੈ, ਗਰਮੀ ਦੇ ਵਿੱਚ ਕਿਤੇ ਨਾ ਕਿਤੇ ਜਦੋਂ ਟੀਨਾਂ ਤਪਦੀਆਂ ਨੇ ਤੇ ਥੱਲੇ ਬਹਿਣਾ ਜਿਹੜਾ ਬੜਾ ਮੁਸ਼ਕਲ ਹੋ ਜਾਂਦਾ ਹੈ। ਆਪਾਂ ਗੱਲਬਾਤ ਕਰਦੇ ਹਾਂ। ਸੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੇ?
ਲਖਵਿੰਦਰ ਕੌਰ।
ਲਖਵਿੰਦਰ ਕੌਰ ਜੀ, ਤੁਹਾਡੀ ਇਹ ਬੇਟੀ ਕੀ ਲੱਗਦੀ ਹੈ?
ਮੇਰੀ ਭੂਆ ਦੀ ਬੇਟੀ ਜੀ।
ਇਹਦੇ ਮਾਤਾ ਪਿਤਾ ਕਿੱਥੇ ਹੈ?
ਉਹ ਇਹ ਛੋਟੀ ਜਦੋਂ ਦੀ ਡੈਥ ਹੋ ਗਈ ਜੀ ਉਹਨਾਂ ਦੀ।
ਜੀ।
ਹਾਂਜੀ।
ਕਿੰਨੀ ਦੇਰ ਤੋਂ ਤੁਹਾਡੇ ਕੋਲ ਰਹਿੰਦੀ ਪਈ ਹੈ?
ਮੇਰੇ ਕੋਲ 7 ਸਾਲ ਤੋਂ ਰਹਿਣ ਡਈ ਜੀ।
ਤੁਹਾਡੇ ਕਿੰਨੇ ਬੱਚੇ ਹੈ?
ਮੇਰੇ ਦੋ ਜੀ।
ਤੁਹਾਡੇ ਦੋ ਬੱਚੇ ਨੇ, ਫਿਰ ਕਿੱਦਾਂ ਫਿਰ ਗੁਜ਼ਾਰਾ ਚੱਲਦਾ ਹੈ? ਤੁਹਾਡੇ ਘਰ ਵਾਲੇ ਕੀ ਕਰਦੇ ਆ?
ਮੇਰਾ ਘਰ ਵਾਲਾ ਗੱਡੀ ਚਲਾਉਂਦਾ ਤੇ 6000 ਤਨਖਾਹ ਲੈਣ ਡਿਆ।
ਤੇ ਤੁਸੀਂ ਕੀ ਕਰਦੇ ਹੋ ਨਾਲ?
ਮੈਂ ਵੀ ਸਕੂਲ ਜਾਂਦੀ ਹਾਂ, ਬੱਚੇ ਸਾਂਭਦੀ, 1000 ਰੁਪਈਆ ਮੈਨੂੰ ਮਿਲਦਾ ਜੀ।
ਘਰ ਦਾ ਗੁਜ਼ਾਰਾ ਫਿਰ ਚੱਲ ਜਾਂਦਾ?
ਮਾੜਾ ਮੋਟਾ ਚੱਲਦਾ ਜੀ, ਹਾਂਜੀ।
ਸੋ ਤੁਹਾਡੇ ਕਿੰਨੇ ਬੱਚੇ ਨੇ?
ਮੇਰੇ ਦੋ ਬੱਚੇ ਜੇ, ਇੱਕ ਗੁੜੀਆ ਇੱਕ ਕਾਕਾ ਜੀ।
ਦੋ ਬੱਚੇ ਪਹਿਲਾਂ ਵੀ ਹੈਗੇ ਤੁਹਾਡੇ, ਘਰ ਦਾ ਗੁਜ਼ਾਰਾ ਵੀ ਬੜਾ ਔਖਾ ਹੈ।
ਹਾਂਜੀ। ਹਾਂਜੀ।
ਪਰ ਇੱਕ ਬੇਟੀ ਫਿਰ ਤੁਸੀਂ ਆਪਣੀ ਲੈਣ ਦੀ ਹੈ, ਭੈਣ ਨਹੀਂ, ਤੁਹਾਡੀ ਬੇਟੀ ਹੈ ਉਹ।
ਹਾਂਜੀ।
ਬੇਟੀ ਨੂੰ ਲੈਣ ਦਾ ਤੁਸੀਂ, ਉਹਦਾ 15 ਤਰੀਕ ਨੂੰ ਵਿਆਹ ਹੈ, ਪਰ ਘਰ ਦੇ ਵਿੱਚ ਮਾਹੌਲ ਜਿਹੜਾ ਹੈ ਵਿਆਹ ਵਾਲਾ ਨਹੀਂ ਹੈਗਾ।
ਹਾਂਜੀ।
ਕਿੱਦਾਂ ਦੇਖਦੇ ਹੋ, ਕਿੱਦਾਂ ਵਿਆਹ ਹੋਏਗਾ ਬੇਟੀ ਦਾ? ਤੁਹਾਡੇ ਵੀ ਦੋ ਬੱਚੇ ਨੇ, ਕਿੱਦਾਂ ਵਿਆਹ ਹੋਊਗਾ? ਤੁਹਾਡੀ ਕਿਸੇ ਨੇ ਮਦਦ ਨਹੀਂ ਕੀਤੀ, ਇਹਨਾਂ ਦੇ ਭੈਣ ਭਰਾਵਾਂ ਨੇ, ਕਿਸੇ ਰਿਸ਼ਤੇਦਾਰ ਨੇ ਜਾਂ ਤੁਹਾਡੇ?
ਕਿਸੇ ਨੇ ਮਦਦ ਨਹੀਂ ਕੀਤੀ, ਇਹਦਾ ਕੋਈ ਚਾਚਾ ਤਾਇਆ ਨਹੀਂ ਵੜਿਆ, ਨਾ ਇਹਨੂੰ ਛੋਟੀ ਹੁੰਦੀ ਨੂੰ ਕਿਸੇ ਨੇ ਵੇਖਿਆ ਵਾ ਆਣ ਕੇ।
ਜੀ।
ਤੇ ਨਾ ਕਿਸੇ ਨੇ ਪੁੱਛਿਆ ਹੀ ਆ ਵੀ ਹੈਗੀ ਆ ਕਿੱਦਾਂ ਕਿੱਦਾਂ ਨਹੀਂ। ਤੇ ਹੁਣ ਸਾਨੂੰ ਤਾਂ ਫਿਰ ਕਰਨਾ ਪੈਣਾ ਸੀ, ਸਾਡੀ ਆਪਣੀ ਸੀ। ਹਾਂਜੀ।
ਸੋ ਚੂੜੀਆਂ ਪੈ ਗਈਆਂ ਨੇ, 15 ਤਰੀਕ ਨੂੰ ਵਿਆਹ ਹੈ, 3-4 ਦਿਨ ਹੀ ਵਿਆਹ ਵਾਸਤੇ ਰਹਿ ਗਏ ਇਹਦੇ ਅੱਗੇ ਹੁਣ ਜਿਹੜੇ। ਤੇ ਤਿਆਰੀ ਜਿਹੜੀ ਇਹ ਲੱਗਦੀ ਨਹੀਂ ਪਈ, ਕਿੱਦਾਂ ਫਿਰ ਚੱਲੂਗਾ ਕੰਮ?
ਕੋਈ ਤਿਆਰੀ ਨਹੀਂ ਹੈ, ਟੈਨਸ਼ਨ ਬੜੀ ਰਹਿੰਦੀ ਆ। ਮੈਂ ਚਾਹੁੰਦੀ ਮੇਰੇ ਭੈਣ ਭਰਾ ਮੇਰਾ ਸਾਥ ਦੇਣ ਤੇ ਇਹਦੀ ਵੱਧ ਤੋਂ ਵੱਧ ਹੈਲਪ ਕਰਨ।
ਸੋ ਕਿੱਦਾਂ ਦੀ ਫਿਰ ਭੈਣ ਸਾਡੀ ਮਦਦ ਚਾਹੁੰਦੀ, ਤੁਸੀਂ ਕਿੱਦਾਂ ਦੀ ਮਦਦ ਚਾਹੁੰਦੇ ਹੋ? ਕਿਉਂਕਿ ਕਹਿੰਦੇ ਨੇ ਕਿ ਬੜੇ ਦਾਨੀ ਸੱਜਣ ਨੇ, ਵਿਆਹ ਵੀ ਕਰਾ ਦਿੰਦੇ ਨੇ ਬੱਚਿਆਂ ਦੇ ਤੇ ਰਾਸ਼ਨ ਵੀ ਦੇ ਦਿੰਦੇ ਨੇ। ਤੁਸੀਂ ਕਿੱਦਾਂ ਦੀ ਮਦਦ ਮੰਗਦੇ ਹੋ? ਕਿਉਂਕਿ ਬੜੇ ਦਿਆਲੂ ਨੇ ਲੋਕ, ਜਿਹੜੇ ਦਰਸ਼ਕ ਨੇ ਉਹ ਦੇਖਦੇ ਪਏ ਨੇ ਤੁਹਾਨੂੰ, ਕੀ ਉਹਨਾਂ ਨੂੰ ਕਹਿਣਾ ਚਾਹੁੰਦੇ ਹੋ, ਕਿੱਦਾਂ ਦੀ ਮਦਦ ਤੁਸੀਂ ਚਾਹੁੰਦੇ ਹੋ?
ਮੈਂ ਚਾਹੁੰਦੀ ਹਾਂ ਵੀ ਸਮਾਨ ਵੀ ਦਿੱਤਾ ਜਾਵੇ ਕੁੜੀਆਂ ਨੂੰ ਤੇ ਫਿਰ ਬਰਾਤੀ ਵੀ ਸਾਂਭੇ ਜਾਣ ਤੇ ਬਸ ਸਾਰਾ ਇਹਦਾ ਜੋ ਇਹਦਾ ਸ਼ਗਨ ਵਿਹਾਰ ਸਭ ਹੋਣ। ਹਾਂਜੀ।
ਸੋ ਕੋਈ ਸਮਾਨ ਸਮੂਨ ਤੁਸੀਂ ਲਿਆਂਦਾ ਏ? ਤੇ ਮੈਂ ਦੇਖਦਾ ਪਿਆ ਵਿਆਹ ਵਾਲੇ ਦਿਨ 4-5 ਦਿਨ ਰਹਿ ਗਏ ਨੇ ਤੇ ਵਿਆਹ ਵਾਲੇ ਘਰ ਤੇ ਵੈਸੇ ਹੀ ਰੌਣਕਾਂ ਲੱਗੀਆਂ ਹੁੰਦੀਆਂ ਰਿਸ਼ਤੇਦਾਰ ਭੈਣ ਭਰਾਵਾਂ ਦੀਆਂ, ਕੋਈ ਭਾਜੀ ਕਢਾਉਣ ਡਿਆ, ਕੋਈ ਸਮਾਨ ਲੈਣ ਡਿਆ। ਤੁਸੀਂ ਕੋਈ ਸਮਾਨ ਸਮੂਨ ਨਹੀਂ ਲਿਆਂਦਾ ਫਿਰ ਬੇਟੀ ਦਾ ਹਾਲੇ?
ਹਜੇ ਤਾਂ ਕੁਛ ਨਹੀਂ ਲਿਆਇਆ, ਨਾ ਕੋਈ ਸਮਾਨ, ਨਾ ਇਹਦਾ ਕਦੇ ਕੋਈ ਲੀੜਾ ਹੀ ਬਣਿਆ ਜੇ ਹਜੇ। ਹਜੇ ਕੁਛ ਨਹੀਂ ਲਿਆਂਦਾ।
ਸੋ ਦਰਸ਼ਕ ਬੜੇ ਦਿਆਲੂ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਕੀ ਉਹਨਾਂ ਨੂੰ ਕਹਿਣਾ ਚਾਹੁੰਦੇ ਹੋ?
ਮੈਂ ਚਾਹੁੰਦੀ ਹਾਂ ਵੀ ਇਹਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ ਤੇ ਜਿੱਦਾਂ ਦੂਜਿਆਂ ਦਾ ਆਮ ਲੋਕਾਂ ਕੁੜੀਆਂ ਦਾ ਹੁੰਦਾ ਵਿਆਹ, ਉੱਦਾਂ ਇਹਦਾ ਵੀ ਹੋਵੇ। ਤਾਂ ਆਪਣੇ ਘਰ ਇਹਦੇ ਕੋਈ ਵੀ ਸਹੁਰੇ ਨਾ ਕੁਛ ਬੋਲਣ ਵੀ ਜਾਂ ਸਾਨੂੰ ਸਾਂਭਿਆ ਨਹੀਂ ਆ, ਵੀ ਉੱਦਾਂ ਵਾਪਸ ਮੋੜਤਾ ਜਾਂ ਕਿੱਦਾਂ ਕਿੱਦਾਂ ਨਹੀਂ।
ਮੈਂ ਉਹ ਚਾਹੁੰਦੀ ਹਾਂ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਜਿਹੜੇ ਵੀ ਦਾਨੀ ਸੱਜਣ ਵੀਡੀਓ ਦੇਖਦੇ ਪਏ ਨੇ, ਸਿਰਫ ਤੇ ਸਿਰਫ ਧੀ ਨੂੰ ਪਿਆਰ ਦੇ ਦਿਓ ਤੇ ਉਹਨਾਂ ਦੀ ਕਿਤੇ ਨਾ ਕਿਤੇ ਮਦਦ ਕਰ ਦਿਓ ਕਿ ਉਹ ਆਪਣੇ ਬਰਾਤ ਸਾਂਭ ਲੈਣ ਤੇ ਉਹਦਾ ਜਿਹੜਾ ਵਿਆਹ ਹੈ ਬੜੇ ਵਧੀਆ ਤਰੀਕੇ ਅਤੇ ਢੰਗ ਦੇ ਨਾਲ ਜਿਹੜਾ ਹੋ ਜੇ ਤੇ ਉਹ ਆਪਣੇ ਖੁਸ਼ੀ-ਖੁਸ਼ੀ ਆਪਣੇ ਘਰ ਚਲ ਜੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿੰਨੇ ਵੀ ਦਾਨੀ ਸੱਜਣ ਵੀਡੀਓ ਦੇਖਦੇ ਪਏ ਨੇ, ਪਲੀਜ਼ ਇਸ ਧੀ ਨੂੰ ਆਣ ਕੇ ਪਿਆਰ ਦਿਓ ਤੇ ਇਹਦਾ ਜਿਹੜਾ ਕਾਰਿਆ, ਵਿਆਹ ਦਾ ਕਾਰਿਆ ਜਿਹੜਾ ਹੈ, ਉਹ ਖੁਸ਼ੀ-ਖੁਸ਼ੀ ਕਿਤੇ ਨਾ ਕਿਤੇ ਸੰਪੰਨ ਹੋ ਜੇ ਤੇ ਆਪਣੇ ਘਰ ਜਿਹੜੀ ਕੁੜੀ ਹੈ ਖੁਸ਼ੀ-ਖੁਸ਼ੀ ਵਿਦਾ ਹੋ ਜੇ। ਸੋ ਇਹਨੂੰ ਪਿਆਰ ਦੇਵੋ ਆਣ ਕੇ। ਆਪਾਂ ਉਹਨਾਂ ਦਾ ਨੰਬਰ ਵੀ ਲਾਵਾਂਗੇ ਭੈਣ ਜੀ ਦਾ ਤੇ ਉਹਨੂੰ ਤੁਸੀਂ ਫੋਨ ਤੇ ਕਨੈਕਟ ਕਰਕੇ ਉਹਨਾਂ ਨਾਲ ਗੱਲ ਕਰਕੇ ਤੁਸੀਂ ਆਣ ਕੇ ਆਪ ਹੀ ਆਣ ਕੇ ਪਿਆਰ ਵੀ ਦੇ ਸਕਦੇ ਹੋ। ਜੇ ਕਿਸੇ ਨੇ ਰਾਸ਼ਨ ਦੇਣਾ, ਕੋਈ ਵੀ ਕਿਸੇ ਨੇ ਕਿਸੇ ਤਰ੍ਹਾਂ ਦੀ ਮਦਦ ਕਰਨੀ ਹੈ, ਧੀ ਨੂੰ ਆਪ ਆਣ ਕੇ ਪਿਆਰ ਦਵੋ, ਆਪ ਹੀ ਘਰ ਦੇਖ ਲਓ ਆਣ ਕੇ ਤੁਸੀਂ ਤੇ ਆਪ ਹੀ ਪਿਆਰ ਦੇ ਕੇ ਆਣ ਕੇ ਆਸ਼ੀਰਵਾਦ ਦੇ ਕੇ ਆਪਣੇ ਆਪਣੇ ਖੁਸ਼ੀ ਖੁਸ਼ੀ ਘਰ ਜਾਵੇ ਧੀ। ਆਪਾਂ ਗੱਲਬਾਤ ਕਰਾਂਗੇ ਧੀ ਦੇ ਨਾਲ ਵੀ। ਤਸਵੀਰਾਂ ਇੱਕ ਤੁਹਾਨੂੰ ਦਿਖਾ ਦਾਂਗੇ ਕਿ ਚੂੜੀਆਂ ਜਿਹੜੀਆਂ ਨੇ ਪਾ ਦਿੱਤੀਆਂ ਗਈਆਂ ਨੇ, ਪਰ ਵਿਆਹ ਦੀ ਉਡੀਕ ਹੈ। 15 ਤਰੀਕ ਨੂੰ ਵਿਆਹ ਹੈ, ਪਰ ਘਰ ਦੇ ਵਿੱਚ ਵਿਆਹ ਵਾਲਾ ਮਾਹੌਲ ਨਹੀਂ ਹੈਗਾ। ਆਪਾਂ ਗੱਲਬਾਤ ਵੀ ਕਰਾਂਗੇ ਧੀ ਦੇ ਨਾਲ। ਕਿ ਪਹਿਲਾਂ ਇੱਕ ਬੇਨਤੀ ਕਰਦੇ ਆ ਤੁਹਾਨੂੰ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜਿਹੜਾ ਵੀ ਵੀਡੀਓ ਵੇਖਦਾ ਪਿਆ ਦਾਨੀ ਸੱਜਣ, ਉਹ ਪਲੀਜ਼ ਆਣ ਕੇ ਧੀ ਨੂੰ ਪਿਆਰ ਜ਼ਰੂਰ ਦਿਓ। ਕਹਿੰਦੇ ਕਿ ਕੰਨਿਆਦਾਨ ਮਹਾਨ ਦਾਨ ਹੁੰਦਾ ਹੈ। ਤੁਸੀਂ ਵੀ ਕਿਤੇ ਨਾ ਕਿਤੇ ਇਹ ਵੀਡੀਓ ਦੇਖ ਕੇ ਇਸ ਭੈਣ ਨਾਲ ਕੰਟੈਕਟ ਕਰਕੇ ਇਹਨੂੰ ਆਣ ਕੇ ਆਪਣੀ ਹੱਥੀ ਆਸ਼ੀਰਵਾਦ ਦੇ ਕੇ ਜ਼ਰੂਰ ਜਾਇਓ। ਸੋ ਆਪਾਂ ਗੱਲਬਾਤ ਕਰਦੇ ਆ ਭੈਣ ਦੇ ਨਾਲ। ਸੋ ਨਮਸਕਾਰ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਜੀ?
ਪਲਕ।
ਪਲਕ ਜੀ, ਕਿੰਨੀ ਉਮਰ ਹੈ ਤੁਹਾਡੀ?
ਮੇਰੀ 21 ਸਾਲ।
ਸੋ ਵਿਆਹ ਆ ਗਿਆ ਘਰੇ, ਪਰ ਵਿਆਹ ਵਾਲੀਆਂ ਤਿਆਰੀਆਂ ਨਹੀਂ ਹੈਗੀਆਂ, ਕਿੱਦਾਂ ਦੇਖਦੇ ਹੋ?
ਮੈਨੂੰ ਵੀ ਬੜੇ ਚਾਅ ਹੈ ਵਿਆਹ ਵਾਲੀਆਂ ਤਿਆਰੀਆਂ, ਜਿੱਦਾਂ ਆਮ ਕੁੜੀਆਂ ਦਾ ਵਿਆਹ ਹੁੰਦਾ ਉੱਦਾਂ ਹੋਵੇ। ਨਿੱਕੇ ਨਿੱਕੇ ਮੇਰੇ ਹਾਲ ਚਾਅ ਪੂਰੇ, ਪਰ ਇਹ ਘਰ ਵਾਲੇ ਵੇਖ ਕੇ ਫਿਰ ਚਾਅ ਨਹੀਂ ਦੱਸੀਦੇ, ਕਿਉਂਕਿ ਦੀਦੀ ਆਪਣੇ ਬੱਚੇ ਮਸਾਂ ਸਕੂਲ ਪੜ੍ਹਾਉਣ ਡੇ ਆ, ਘਰ ਦਾ ਖਰਚਾ ਬਹੁਤ ਮੁਸ਼ਕਲ ਚੱਲਣ ਡਿਆ। ਫਿਰ ਇਸ ਕਰਕੇ ਮੈਂ ਵੀ ਨਹੀਂ ਇੰਨੀ ਡਿਮਾਂਡਾਂ ਕੀਤੀਆਂ, ਹਾਂ ਮੈਨੂੰ ਆਹ ਚਾਹੀਦਾ, ਇੱਦਾਂ ਉੱਦਾਂ ਵਿਆਹ ਕਰੋ। ਮੈਂ ਕਹਿੰਦੀ ਹਾਂ ਵੱਧ ਤੋਂ ਵੱਧ ਵੀਰ ਭਰਾ ਮੇਰੀ ਮਦਦ ਕਰੇ, ਵੱਧ ਤੋਂ ਵੱਧ ਮੈਨੂੰ ਹੈਲਪ ਕਰੇ।
ਸੋ ਵਿਆਹ ਹੁੰਦਾ ਨਾ, ਮਾਤਾ ਪਿਤਾ ਨੂੰ ਚਾਅ ਹੁੰਦਾ ਹੈ, ਮਾਂ ਨੂੰ ਵੀ ਚਾਅ ਹੁੰਦਾ ਲਹਿੰਗਾ ਲੈ ਕੇ ਦੇਣਾ ਵਧੀਆ, ਪਿਓ ਨੂੰ ਵੀ ਚਾਅ ਹੁੰਦਾ। ਤੁਹਾਡੇ ਮਾਤਾ ਪਿਤਾ ਕਿੱਥੇ?
ਮੇਰੇ ਮਾਤਾ ਪਿਤਾ ਦੀ ਡੈਥ ਹੋ ਗਈ, ਮੈਂ 7 ਸਾਲ ਦੀ ਸੀ ਤਦ।
ਜੀ।
ਹਾਂਜੀ, ਤਾਂ ਹੁਣ ਮੈਨੂੰ ਵੀ ਚਾਅ ਹੈ, ਮੇਰੀ ਮੰਮਾ ਪਾਪਾ ਹੁੰਦੇ ਤਾਂ ਮੇਰੇ ਹਰ ਇੱਕ ਰੀਝ ਪੂਰੀ ਹੁੰਦੀ, ਲਹਿੰਗਾ ਪਾਉਂਦੇ, ਕਹਿੰਦੇ ਆ ਅਸੀਂ ਧੀ ਨੂੰ ਆਹ ਪਾਉਣਾ, ਆਹ ਦੇਣਾ, ਆਹ ਚੀਜ਼ ਦੇਣੀ, ਕੱਲ੍ਹ ਨੂੰ ਸਾਡੀ ਧੀ ਨੂੰ ਦਿੱਕਤ ਨਾ ਹੋਵੇ, ਜਾ ਕੇ ਅੱਡ ਬਾਹਰ ਹੋਏਗੀ ਤਾਂ ਆਪਣੀ ਚੀਜ਼ ਹੋਏਗੀ ਤਾਂ ਅੱਡ ਹੋ ਜਾਏਗੀ। ਤੁਹਾਨੂੰ ਪਤਾ ਹੀ ਅੱਜ ਕੱਲ੍ਹ ਅੱਡ ਜਾਂਦਿਆਂ ਕਰ ਦਿੰਦੀਆਂ ਵਾ।
ਜੀ।
ਹਾਂਜੀ, ਮੈਂ ਚਾਹੁੰਦੀ ਹਾਂ ਵੱਧ ਤੋਂ ਵੱਧ ਵੀਰ ਭਰਾ ਮੈਨੂੰ ਸਮਾਨ ਦੇਣ ਦੀ ਵੀ ਕਰੇ ਤਾਂ ਵੱਧ ਤੋਂ ਵੱਧ ਹੈਲਪ ਵੀ ਕਰੇ।
ਸੋ ਵਿਆਹ ਏ, ਤੁਸੀਂ ਆਪਣੀ ਭੈਣ ਦੇ ਘਰ ਰਹਿਣ ਦੇ ਹੋ, ਉਹਨਾਂ ਦਾ ਵੀ ਬੜਾ ਵੱਡਾ ਦਿਲ ਹੈ ਜਿਨ੍ਹਾਂ ਨੇ ਅੱਗੇ ਦੋ ਬੱਚੇ ਨੇ, ਮਹਿੰਗਾਈ ਬੜੀ ਹੈ, ਖਰਚਾ ਬੜੀ ਮੁਸ਼ਕਲ ਪੂਰਾ ਹੁੰਦਾ, ਉਧਰੋਂ ਤੁਸੀਂ ਵੀ ਆ ਗਏ ਹੋ, ਪਰ ਉਹਨਾਂ ਨੇ ਫਿਰ ਵੀ ਤੁਹਾਡੀ ਪੂਰੀ ਮਦਦ ਕੀਤੀ। ਭੈਣ ਭਾਈ ਦਾ ਵੀ ਨਾਤਾ ਬੜਾ ਪਵਿੱਤਰ ਹੁੰਦਾ ਹੈ ਤੇ ਭੈਣ ਭੈਣ ਦਾ ਵੀ ਨਾਤਾ ਬੜਾ ਪਵਿੱਤਰ ਹੁੰਦਾ। ਅੱਜ ਆਪਾਂ ਦੇਖ ਲਿਆ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਮੇਰੀ ਭੈਣ ਨੇ ਭੈਣਾਂ ਵਰਗੂ ਨਹੀਂ ਰੱਖਿਆ, ਮਾਂ ਇੱਕ ਧੀ ਵਰਗੂ ਰੱਖਿਆ, ਜਿੱਦਾਂ ਆਪਣੇ ਨਿਆਣੇ ਰੱਖਦੇ ਉੱਦਾਂ ਮੈਨੂੰ ਰੱਖਿਆ। ਲਾਉਣ ਪਾਉਣ ਲਈ ਵੀ ਆਪਣੇ ਨਿਆਣਿਆਂ ਵਰਗੂ, ਖਾਣ ਪੀਣ ਲਈ ਵੀ, ਕਿਤੇ ਨਹੀਂ ਮਤਲਬ ਆਪਣੇ ਨਿਆਣਿਆਂ ਤੋਂ ਅੱਡ ਨਹੀਂ ਚੀਜ਼ ਦਿੱਤੀ ਜਾਂ ਨਿਆਣਿਆਂ ਨੂੰ ਮੇਰੇ ਤੋਂ ਅੱਡ ਨਹੀਂ ਦਿੱਤੀ। ਜਿੱਦਾਂ ਦੇ ਉਹ ਖਾਂਦੇ ਉੱਦਾਂ ਦੀ ਮੈਂ ਖਾਂਦੀ।
ਭੈਣ ਮਾਂ ਬਣ ਗਈ ਹੈ।
ਹਾਂਜੀ।
ਮਾਂ ਬਣ ਗਈ, ਪਰ ਉਹਨੂੰ ਵੀ ਬੜੇ ਚਾਅ ਨੇ, ਪਰ ਉਹਦਾ ਵੱਸ ਨਹੀਂ ਚੱਲਦਾ ਪਿਆ।
ਹਾਂਜੀ।
ਉਹਨੂੰ ਵੀ ਬੜੇ ਚਾਅ ਨੇ ਕਿ ਮੈਂ ਆਪਣੀ ਭੈਣ ਨਹੀਂ, ਮੈਂ ਆਪਣੀ ਧੀ ਦਾ ਕਾਰਜ ਜਿਹੜਾ ਵਧੀਆ ਕਰਾਂ, ਪਰ ਉਹਦੇ ਵੱਸ ਨਹੀਂ ਹੈਗਾ। ਉਹ ਵੀ ਮਦਦ ਦੀ ਗੁਹਾਰ ਲਗਾਉਂਦੀ ਪਈ ਕਿ ਕੋਈ ਨਾ ਕੋਈ ਆਣ ਕੇ ਮਦਦ ਕਰ ਦੇ। ਤੇ ਫਿਰ ਵੀ ਕਿੱਡਾ ਵੱਡਾ ਦਿਲ ਹੁੰਦਾ, ਮਾਂ ਬਣ ਗਈ ਏ ਭੈਣ ਤੁਹਾਡੀ, ਮਾਂ ਬਣ ਗਈ ਏ। ਕੀ ਕਹਿਣਾ ਚਾਹੁੰਦੇ ਹੋ ਵੀ ਉਹ ਵੀ ਬੜੀ ਵਿਚਾਰੀ ਕਹਿਣ ਦੀ ਕਿ ਜਿਹੜਾ ਵਿਆਹ ਹੋ ਜੇ ਵਧੀਆ ਵਧੀਆ?
ਹਾਂਜੀ, ਮੈਂ ਤਾਂ ਇਹੀ ਚਾਹੁੰਦੀ ਹਾਂ, ਮੇਰੀ ਮਤਲਬ ਮਾਂ ਹੀ ਆ ਤੇ ਭੈਣ ਨਹੀਂ ਆ, ਮਾਵਾਂ ਧੀਆਂ ਵਰਗੂ ਰੱਖਦੀ ਆ, ਹਰ ਇੱਕ ਰੀਝ ਵੀ ਪੂਰੀ ਕਰ ਦਿੰਦੀ ਆ। ਹੁਣ ਇਹ ਕੀ ਆ, ਵਿਆਹ ਵਾਲੀਆਂ ਰੀਝਾਂ ਤੁਹਾਨੂੰ ਪਤਾ ਹਰ ਇੱਕ ਚੀਜ਼ ਮਹਿੰਗਾਈ ਅੱਜ ਕੱਲ੍ਹ, 7000 'ਚ ਕੀ ਬਣਦਾ? ਘਰ ਦੇ ਖਰਚੇ, ਦੁੱਧ ਮੁੱਲ ਦਾ, ਸੌਦਾ ਪੱਤਾ ਮੁੱਲ ਦਾ, ਹਰ ਚੀਜ਼ ਮਹਿੰਗਾਈ 'ਚ ਆ, ਫਿਰ ਕੀ ਬੰਦਾ ਚਾਅ ਕਰੇ ਆਪਣੇ।
ਸੋ ਕੀ ਫਿਰ ਦਰਸ਼ਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ? ਦਰਸ਼ਕ ਬੜੇ ਦਿਆਲੂ ਨੇ, ਦੇਖਦੇ ਪਏ ਨੇ ਜਿਹੜੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਕਹਿੰਦੀ ਹਾਂ, ਵੀਰ ਭਰਾ ਮੇਰੀ ਮਦਦ ਕਰੇ, ਵੱਧ ਤੋਂ ਵੱਧ ਹੈਲਪ ਕਰੇ, ਮਤਲਬ ਬਰਾਤੀਆਂ ਨੂੰ ਸਾਂਭਣ ਜੋਗਾ ਹੋ ਜਾਏ, ਇੱਕ ਮੈਨੂੰ ਸਮਾਨ ਦਿੱਤਾ ਜਾਵੇ।
ਕਿੰਨੀ ਤਰੀਕ ਨੂੰ ਵਿਆਹ ਜੇ ਤੁਹਾਡਾ?
ਮੇਰਾ 15 ਤਰੀਕ ਨੂੰ।
ਸੋ ਗੱਲਬਾਤ ਕੀਤੀ ਜੀ, ਆਪਾਂ ਨੰਬਰ ਵੀ ਉਹਨਾਂ ਦਾ ਲਵਾਂਗੇ, ਕੀ ਨੰਬਰ ਹੈ, ਤੁਸੀਂ ਸਿੱਧਾ ਪਲੀਜ਼ ਭੈਣ ਨਾਲ ਕੰਟੈਕਟ ਕਰ ਸਕਦੇ ਹੋ। ਪਲੀਜ਼ ਬੇਨਤੀ ਹੈ ਹੱਥ ਜੋੜ ਕੇ, ਜਿਨ੍ਹਾਂ ਨੇ ਮਦਦ ਕਰਨੀ ਹੈ ਉਹੀ ਪਲੀਜ਼ ਫੋਨ ਕਰਨ ਇਹਨਾਂ ਨੂੰ, ਆਪਣਾ ਭੈਣ ਨੂੰ ਆਸ਼ੀਰਵਾਦ ਦਵੇ। ਜੇ ਕੋਈ ਵੱਡਾ ਹੈ ਤਾਂ ਉਹ ਬੇਟੀ ਸਮਝ ਕੇ ਆਸ਼ੀਰਵਾਦ ਦੇ, ਜੇ ਕੋਈ ਸਾਡਾ ਵੀਰ ਹੈ ਉਹ ਇਹਨੂੰ ਭੈਣ ਸਮਝ ਕੇ ਆਪਣੀ ਜਿਹੜੀ ਹੈ ਮਦਦ ਕਰੇ, ਇਹਨਾਂ ਦੀ ਆਸ਼ੀਰਵਾਦ ਦੇਵੇ। ਆਪਾਂ ਨੰਬਰ ਵੀ ਲਵਾਂਗੇ ਭੈਣ ਕੋਲ, ਕੀ ਨੰਬਰ ਆ ਉਹਨਾਂ ਦਾ?
76528 15486।
ਜੀ। ਫੇਰ ਇੱਕ ਵਾਰੀ ਬੋਲ।
76528 15486।
ਸੋ ਨੰਬਰ ਵੀ ਭੈਣ ਨੇ ਦਿੱਤਾ ਆਪਣਾ। ਪਲੀਜ਼ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਭੈਣ ਨੂੰ ਆਸ਼ੀਰਵਾਦ ਦਿਓ ਤੇ ਕਿਤੇ ਨਾ ਕਿਤੇ ਪਰਮਾਤਮਾ ਦੀ ਵੀ ਕਿਰਪਾ ਹੋਏਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ the summer news, Lucky Raju Batala.